ਹਾਂਜੀ ਦੋਸਤੋ, ਆਪ ਸਭ ਨੂੰ ਯਿਸੂ ਮਸੀਹ ਜੀ ਦੇ ਪਵਿੱਤਰ ਜ਼ਿੰਦਾ ਜਲਾਲੀ ਨਾਮ ਦੇ ਵਿੱਚ ਮੇਰੇ ਵੱਲੋਂ ਜੈ ਮਸੀਹ ਦੀ। ਔਰ ਅੱਜ ਮੈਂ ਸਵੇਰ ਹੀ ਕੋਈ ਲਗਭਗ ਬਾਰਾਂ ਇੱਕ ਵਜੇ ਦੇ ਲਾਗੇ ਪੋਸਟ ਪਾਈ ਸੀ ਕਿ ਮੈਂ ਠੀਕ ਪੰਜ ਵਜੇ ਫੇਸਬੁੱਕ ਪੇਜ ਤੇ Live ਹੋਵਾਂਗਾ। ਔਰ ਮੈਂ ਚਾਹੁੰਦਾ ਕਿ ਕੁਝ ਮੇਰੇ ਦੋਸਤ ਸੱਜਣ ਜਿਹੜੇ ਮੈਨੂੰ ਦੇਖ ਰਹੇ ਨੇ ਤੇ ਉਹ ਇਸ ਪੇਜ ਦੇ ਨਾਲ ਜੁੜ ਜਾਣ, ਤਾਂ ਜੋ ਅਸੀਂ ਅੱਜ ਦੇ ਕੋਈ ਦੋ ਚਾਰ ਵਿਚਾਰ ਨੇ ਆਪਣੇ ਲੋਕਾਂ ਦੇ ਨਾਲ ਸਾਂਝੇ ਕਰਨੇ ਨੇ। ਔਰ ਜਿੰਨੇ ਵੀ ਭਰਾ ਮੇਰੇ ਨਾਲ Live ਜੁੜ ਰਹੇ ਨੇ, ਮੇਰੀ ਬੇਨਤੀ ਆ ਕਿ ਜਰੂਰ ਦੱਸਿਓ ਕਿ ਜਿਹੜੀ ਆਵਾਜ਼ ਏ ਉਹ ਬਿਲਕੁਲ ਠੀਕ ਕਲੀਅਰ ਆ ਰਹੀ ਆ। ਹਾਂਜੀ ਵਿਪਨ ਮਸੀਹ ਜੀ, ਜੈ ਮਸੀਹ ਦੀ, ਜੈ ਮਸੀਹ ਦੀ ਭਾਜੀ, ਠੀਕ ਠਾਕ ਹੋ? ਔਰ ਮੈਂ ਚਾਹੁੰਦਾ ਕਿ ਹੋਰ ਕੁਝ ਭਰਾ ਜਿਹੜੇ ਨੇ Live ਜੁੜ ਜਾਣ। ਬੋਬੀ ਮਸੀਹ ਜੀ, ਜੈ ਮਸੀਹ ਦੀ, ਜੈ ਮਸੀਹ ਦੀ ਭਾਜੀ, ਠੀਕ ਠਾਕ ਹੋ ਜੀ? ਬੋਬੀ ਜੀ ਦੱਸਿਓ ਆਵਾਜ਼ ਠੀਕ ਆ ਰਹੀ ਜੀ? ਹਾਂਜੀ ਪ੍ਰੇਜ਼ the Lord sir ਜੀ, ਠੀਕ ਠਾਕ ਹੋ ਜੀ? ਪਾਸਟਰ ਜੀ ਐਮ ਪੌਲ ਜੀ ਸਰ, ਜੈ ਮਸੀਹ ਦੀ। ਹਾਂਜੀ ਗਗਨ ਪਾਸਟਰ ਜੀ, ਜੈ ਮਸੀਹ ਦੀ, ਗੋਡ ਬਲੈਸ you. ਤੁਸੀਂ ਦੱਸੋ ਠੀਕ ਠਾਕ ਹੋ, ਪਰਿਵਾਰ ਠੀਕ ਹੈ ਜੀ? ਹਾਂਜੀ ਸੈਮ ਸੋਤਾ ਜੀ, ਜੈ ਮਸੀਹ ਦੀ ਜਨਾਬ, thank you, ਧੰਨਵਾਦ ਜੀ।
ਜਿੰਨੇ ਵੀ ਪ੍ਰਭੂ ਦੇ ਖਾਦਮ ਸਾਡੇ ਭਰਾ Live ਮੇਰੇ ਪੇਜ ਦੇ ਨਾਲ ਜੁੜ ਚੁੱਕੇ ਨੇ ਤੇ ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦਾ। ਔਰ ਮੈਂ ਚਾਹੁੰਦਾ ਕਿ ਕਾਫੀ ਜਿਹੜੇ ਲੋਕ ਨੇ, ਨੂਰ ਹੰਸ ਜੀ thank you, ਉਹ ਸਾਡੇ ਨਾਲ ਮੇਰੇ ਨਾਲ ਜਿਹੜੇ Live ਜੁੜ ਚੁੱਕੇ ਨੇ। ਰਕੇਸ਼ ਭੱਟੀ ਜੀ, ਹਾਂਜੀ thank you, ਧੰਨਵਾਦ ਜੀ। ਔਰ ਮੈਂ ਅੱਜ ਦੇ ਜਿਹੜੇ ਦੋ ਚਾਰ ਵਿਚਾਰ ਨੇ ਆਪਣੇ ਲੋਕਾਂ ਦੇ ਨਾਲ ਸਾਂਝੇ ਕਰਨੇ ਨੇ, ਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਜਿਨ੍ਹਾਂ ਜਿਨ੍ਹਾਂ ਭਰਾਵਾਂ ਨੂੰ, ਪ੍ਰਭੂ ਦੇ ਖਾਦਮਾਂ ਨੂੰ, ਜਿੰਨੇ ਇਸ Live ਨੂੰ ਦੇਖਣ, ਜਿਨ੍ਹਾਂ ਨੂੰ ਮੇਰੇ ਵਿਚਾਰ ਸਹੀ ਲੱਗਣ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਉਹ ਮੇਰੇ ਵਿਚਾਰਾਂ ਦੇ ਨਾਲ ਸਹਿਮਤ ਆ ਕਿ ਜਾਂ ਨਹੀਂ। ਔਰ ਜ਼ਿਆਦਾ ਕੁਝ ਨਾ ਬੋਲਦਾ ਹੋਇਆ ਮੈਂ ਆਪਣੀ ਜਿਹੜੀ ਗੱਲ ਏ ਉਹ ਤੁਹਾਡੇ ਵਿੱਚ ਰੱਖਾਂਗਾ। ਔਰ ਅੱਜ ਮੇਰਾ Live ਹੋਣ ਦਾ ਮੇਨ ਮਕਸਦ ਏ, ਕਿਉਂਕਿ ਤੁਸੀਂ ਸਾਰੇ ਹੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਦੋ ਹਜ਼ਾਰ ਚੌਵੀ ਦੀ ਜਿਹੜੀ ਪਾਰਲੀਮੈਂਟ ਦੀ election ਆ, ਉਹਦੇ ਸਬੰਧ ਦੇ ਵਿੱਚ ਔਰ ਮੈਂ ਆਪਣੇ ਭੈਣ ਭਰਾਵਾਂ ਦੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਚਾਹੀਦਾ ਕਿ ਸਾਡੀ ਵੋਟ ਦਾ ਰਾਈਟ ਅਧਿਕਾਰ ਕੀ ਆ। ਸਾਡੀ ਵੋਟ ਦੇ ਵਿੱਚ ਇੰਨੀ ਤਾਕਤ ਏ, ਸਾਡੀ ਵੋਟ ਦੇ ਵਿੱਚ ਇੰਨੀ ਪਾਵਰ ਏ ਜਿਹੜੀ ਸਰਕਾਰਾਂ ਨੂੰ ਬਦਲ ਕੇ ਰੱਖ ਦਿੰਦੀ ਏ। ਇਹ ਸਾਨੂੰ ਸੰਵਿਧਾਨ ਦੇ ਅਨੁਸਾਰ ਰਾਈਟ ਅਧਿਕਾਰ ਮਿਲਿਆ। ਇਹ ਡਾਕਟਰ ਬਾਬਾ ਅੰਬੇਦਕਰ ਸਾਹਿਬ ਜੀ ਦੀ ਦੇਣ ਏ ਕਿ ਸਾਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ। ਔਰ ਮੈਂ ਆਪ ਸਭ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਇਹ ਦੋ ਹਜ਼ਾਰ ਚੌਵੀ ਦੀ election ਆ, ਸਾਰੇ ਭੈਣ ਭਰਾਵਾਂ ਨੇ ਜਿੱਥੇ ਜਿੱਥੇ ਜਿਹਦਾ ਮਨ ਏ ਉਹਨੇ ਵੋਟ ਨੂੰ ਪਾਉਣਾ ਹੈ। ਪਰ ਮੇਰੀਆਂ ਕੁਝ ਬੇਨਤੀਆਂ ਨੇ ਤੁਹਾਨੂੰ ਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਣਾ ਜ਼ਰੂਰ ਏ ਕਿ ਕਿਹੜੀ ਪਾਰਟੀ ਲੋਕਤੰਤਰ ਨੂੰ ਖਤਮ ਕਰਨਾ ਚਾਹੁੰਦੀ ਹੈ, ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ। ਅਸੀਂ ਵੋਟ ਪਾਉਣ ਤੋਂ ਪਹਿਲਾਂ ਇਹ ਜ਼ਰੂਰ ਸੋਚਣਾ ਹੈ ਔਰ ਸਾਡਾ ਰਾਈਟ ਅਧਿਕਾਰ ਵੀ ਬਣਦਾ ਹੈ। ਔਰ ਉਸ ਤੋਂ ਬਾਅਦ ਮੈਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਵਾਂਗਾ, ਜਿਹੜੀ ਮੈਂ ਖਾਸ ਕਰਕੇ ਜਿਸ ਮਕਸਦ ਦੇ ਉੱਪਰ Live ਹੋਇਆ ਵਾਂ, ਕਿਉਂਕਿ ਲੰਮੇ ਚਿਰ ਤੋਂ ਜਿੰਨਾ ਕ੍ਰਿਸਚਨ ਭਾਈਚਾਰਾ ਲਗਭਗ ਛਿਹੱਤਰ ਸਾਲਾਂ ਤੋਂ ਹਰ ਕ੍ਰਿਸਚਨ ਭਾਈਚਾਰੇ ਦੀ, ਹਰ ਲੀਡਰ ਦੀ, ਹਰ ਪਾਸਬਾਨ ਦੀ ਇਹ ਖੁਦ ਦੀ ਜ਼ਬਾਨੀ ਹੈ ਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰਾ ਵਸਦਾ ਏ, ਪਰ ਇੰਨਾ ਭਾਈਚਾਰਾ ਹੋਣ ਦੇ ਬਾਵਜੂਦ ਅੱਜ ਤੱਕ ਅਸੀਂ ਪੰਜਾਬ ਦੇ ਵਿੱਚੋਂ ਆਪਣਾ ਐਮ ਐਲ ਏ, ਆਪਣਾ ਐਮ ਪੀ ਨਹੀਂ ਬਣਾ ਸਕੇ। ਇਹ ਅਸੀਂ ਸਾਰੀ ਗੱਲਾਂ ਕਰਦੇ ਹਾਂ ਤੇ ਕਰਨੀਆਂ ਵੀ ਚਾਹੀਦੀਆਂ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰਾ ਵੋਟਾਂ ਪਾ ਕੇ ਸਰਕਾਰਾਂ ਬਣਾਉਂਦਾ ਏ। ਔਰ ਮੈਂ ਵੀ ਚਾਹੁੰਦਾ ਕਿ ਵਾਕਿਆ ਯਾਰ ਸਾਡਾ ਐਮਪੀ ਐਮਐਲਏ ਬਣਨਾ ਚਾਹੀਦਾ। ਅੱਜ ਹਰ ਕ੍ਰਿਸਚਨ ਚਾਹੁੰਦਾ ਕਿ ਸਾਡਾ ਵੀ ਐਮਐਲਏ ਐਮਪੀ ਬਣਨਾ ਚਾਹੀਦਾ। ਔਰ ਜੇ ਪ੍ਰਭੂ ਯਿਸੂ ਮਸੀਹ ਜੀ ਨੇ ਸਾਨੂੰ ਮੌਕਾ ਦਿੱਤਾ ਏ, ਪਰ ਅਸੀਂ ਅੱਜ ਕੌਮ ਦੇ ਵਿੱਚ ਧਰਮ ਦਾ, ਜ਼ਿਆਦਾਤਰ ਮਸੀਹ ਧਰਮ ਦੇ ਵਿੱਚ ਜਿਹੜਾ ਮਸੀਹ ਧਰਮ ਦਾ ਅਸੀਂ ਜਲੂਸ ਕੱਢ ਕੇ ਰੱਖ ਦਿੱਤਾ। ਅੱਜ ਗੱਲ ਕਰਨ ਲੱਗਾ ਗੁਰਦਾਸਪੁਰ ਜ਼ਿਲ੍ਹੇ ਦੀ। ਜੇ ਪੰਜਾਬ ਦੀ ਰਾਜਧਾਨੀ ਦੀ ਗੱਲ ਕਰੀਏ ਤਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਏ, ਤੇ ਜੇ ਅਸੀਂ ਗੁਰਦਾਸਪੁਰ ਦੀ ਗੱਲ ਕਰੀਏ ਤੇ ਈਸਾਈ ਭਾਈਚਾਰੇ ਦੇ ਵਿੱਚ ਪੰਜਾਬ ਦੀ ਰਾਜਧਾਨੀ ਜਿਹੜਾ ਉਹ ਗੁਰਦਾਸਪੁਰ ਜ਼ਿਲ੍ਹਾ ਏ। ਔਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚਾਰ ਲੱਖ ਤੋਂ ਪਲੱਸ ਜਿਹੜੀ ਕ੍ਰਿਸਚਨ ਵੋਟ ਏ ਲੋਕ ਸਭਾ ਗੁਰਦਾਸਪੁਰ ਦੇ ਵਿੱਚ। ਔਰ ਦੇਖਣ ਨੂੰ ਕੀ ਮਿਲ ਰਿਹਾ ਕਿ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੀ ਸਾਡੇ ਛੇ ਸੱਤ ਜਿਹੜੇ ਭਰਾ ਉਮੀਦਵਾਰ ਨੇ ਉਹ ਖਰ ਗਏ ਨੇ। ਔਰ ਖਰਨਾ ਵੀ ਚਾਹੀਦਾ, ਕਿਉਂਕਿ ਹਰ ਇੱਕ ਨੂੰ ਰਾਈਟ ਅਧਿਕਾਰ ਬਣਦਾ ਏ, ਹਰ ਇੱਕ ਦਾ ਇਹ ਰਾਈਟ ਅਧਿਕਾਰ ਏ ਕਿ ਉਹ ਖਰੇ ਤੇ ਖਰ ਕੇ ਮੈਦਾਨ ਦੇ ਵਿੱਚ ਆਵੇ ਤੇ ਜਿੱਤ ਨੂੰ ਪ੍ਰਾਪਤ ਕਰੇ। ਅਸੀਂ ਵੀ ਚਾਹੁੰਦੇ ਹਾਂ, ਕਿਉਂਕਿ ਉੱਨੀ ਦੇ ਵਿੱਚ ਵੀ ਜਦੋਂ ਪੀਟਰ ਚੀਦਾ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਮਿਲੀ ਤੇ ਸਾਰੇ ਕ੍ਰਿਸਚਨ ਲੀਡਰ ਸਾਹਿਬਾਨਾਂ ਨੇ, ਕ੍ਰਿਸਚਨ ਭਾਈਚਾਰੇ ਨੇ ਬੜੇ ਤਨੋਂ ਮਨੋਂ ਜ਼ੋਰ ਲਾ ਕੇ ਤੇ ਜਿਹੜਾ ਵਾ ਚੀਦਾ ਸਾਹਿਬ ਨੂੰ ਵੋਟਾਂ ਦਵਾਈਆਂ, ਜਿਹੜੀਆਂ ਕਿ ਸਤਾਈ ਅਠਾਈ ਹਜ਼ਾਰ ਦੇ ਸਤਾਈ ਹਜ਼ਾਰ ਪਲੱਸ ਦੇ ਲਾਗੇ ਜਿਹੜੀਆਂ ਉਹ ਵੋਟਾਂ ਨਿਕਲੀਆਂ। ਅੱਜ ਵੀ ਅਸੀਂ ਚਾਹੁੰਦੇ ਜੇ ਕਿ ਗੁਰਦਾਸਪੁਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰਾ ਵਸਦਾ ਏ। ਅਸੀਂ ਸਾਰੀਆਂ ਸਰਕਾਰਾਂ ਨੂੰ, ਸਾਰੀਆਂ ਹੀ ਪਾਰਟੀਆਂ ਨੂੰ ਲਗਭਗ ਜਾਣਦੇ ਹਾਂ। ਜਦੋਂ ਸਾਡੇ ਉੱਪਰ ਕੋਈ ਪ੍ਰੋਬਲਮ ਆਉਂਦੀ ਆ, ਜਦੋਂ ਸਾਡੀ ਕੋਈ ਹੱਕਾਂ ਦੀ ਗੱਲ ਆਉਂਦੀ ਆ, ਉਦੋਂ ਕੋਈ ਵੀ ਪਾਰਟੀ ਸਾਡੇ ਨਾਲ ਨਹੀਂ ਖੜਦੀ। ਸਾਰੀਆਂ ਪਾਰਟੀਆਂ ਸਾਨੂੰ ਇਗਨੋਰ ਕਰਦੀਆਂ ਨੇ। ਜੇ ਅਸੀਂ ਸਮੇਂ ਦੀ ਸਰਕਾਰ ਦੀ ਗੱਲ ਕਰੀਏ, ਆਮ ਆਦਮੀ ਸਰਕਾਰ ਦੀ ਗੱਲ ਕਰੀਏ, ਜੇ ਅਸੀਂ ਅਣਖ ਦੀ ਗੱਲ ਕਰੀਏ, ਅੱਜ ਫੇਸਬੁੱਕ ਦੇ ਉੱਪਰ ਮੈਂ ਦੇਖਦਾ ਕਿ ਸਾਡੀਆਂ ਆਪੋ ਦੇ ਵਿੱਚ ਹੀ ਲੜਾਈਆਂ ਚੱਲਦੀਆਂ ਏ। ਮੇਰੀਆਂ ਉਹਨਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਫੇਸਬੁੱਕ ਦੇ ਉੱਪਰ ਤੁਸੀਂ ਆਪੋ 'ਚ ਲੜਾਈਆਂ ਕਰਦੇ ਹੋ, ਤੁਹਾਨੂੰ ਸਿਰਫ ਕੱਲਾ ਕ੍ਰਿਸਚਨ ਭਾਈਚਾਰੀ ਨਹੀਂ ਭਾਈਚਾਰਾ ਨਹੀਂ ਦੇਖਦਾ, ਫੇਸਬੁੱਕ ਦੇ ਉੱਪਰ ਸਾਰੇ ਧਰਮਾਂ ਦੇ ਲੋਕ ਦੇਖਦੇ ਨੇ। ਤੇ ਅਸੀਂ ਕ੍ਰਿਸਚਨ ਕੌਮ ਦਾ ਇੱਕ ਮਜ਼ਾਕ ਮਜ਼ਾਕ ਬਣਾ ਸੁੱਟਿਆ। ਸਾਡੀ ਬੜੇ ਦੁੱਖ ਨਾਲ ਕਹਿਣਾ ਪਾ ਰਿਹਾ ਕਿ ਅੱਜ ਸਾਡਾ ਕ੍ਰਿਸਚਨ ਸਮਾਜ ਜਾਣ ਕਿੱਧਰ ਨੂੰ ਡਿਆ। ਲਗਭਗ ਛੇ ਸੱਤ ਦੇ ਉਮੀਦਵਾਰ ਜਿਹੜੇ ਨੇ, ਉਹ ਕਹਿੰਦੇ ਕਿ ਅਸੀਂ ਮੈਦਾਨ ਦੇ ਵਿੱਚ ਡਟਾਂਗੇ। ਤੇ ਮੇਰੀ ਉਹਨਾਂ ਉਮੀਦਵਾਰ ਭਰਾਵਾਂ ਨੂੰ ਬੇਨਤੀ ਆ ਕਿ ਮੇਰੇ ਤੋਂ ਪਹਿਲਾਂ ਕੁਝ ਹੀ ਦੋ ਚਾਰ ਘੰਟੇ ਪਹਿਲਾਂ ਪੀਟਰ ਚੀਦੇ ਜੀ ਨੇ ਜਿਹੜਾ Live ਉਹ ਪਾ ਦਿੱਤਾ ਸੀ, ਕਿਉਂਕਿ ਉਹ ਵੀ ਕਹਿੰਦੇ ਸੀ ਕਿ ਮੈਂ election ਲੜਨੀ ਆ। ਪਰ ਕੁਝ ਬੁੱਧੀਜੀਵਾਂ ਨੇ ਵੀ ਉਹਨਾਂ ਨੂੰ ਸਮਝਾਇਆ, ਮੇਰੀ ਵੀ ਉਹਨਾਂ ਨਾਲ ਗੱਲ ਹੋਈ ਕਿ ਅੱਗੇ ਹੀ ਛੇ ਜਾਣੇ ਨੇ ਤੇ ਜੇ ਸੱਤਵੇਂ ਤੁਸੀਂ ਵੀ ਮੈਦਾਨ ਦੇ ਵਿੱਚ ਆਉਂਦੇ ਹੋ ਤੇ ਸਾਡੀ ਕੌਮ ਦੇ ਵਿੱਚ ਕੋਈ ਮੈਸੇਜ ਚੰਗਾ ਨਹੀਂ ਜਾਣਾ। ਔਰ ਜਿਹੜੇ ਉਹਨਾਂ ਦੇ ਹਟਣ ਤੋਂ ਬਾਅਦ ਅਜੇ ਵੀ ਸਾਡੇ ਛੇ ਕ੍ਰਿਸਚਨ ਭਰਾ ਜਿਹੜੇ ਉਹ ਮੈਦਾਨ ਦੇ ਵਿੱਚ ਨੇ, ਤੇ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਉਹਨਾਂ ਛਿਆਂ ਦੇ ਵਿੱਚ ਇੱਕ ਏ ਟੀਮ ਆ ਤੇ ਇੱਕ ਬੀ ਟੀਮ ਆ। ਏ ਟੀਮ ਦੇ ਵਿੱਚ ਨੇ ਤਰਸੇਮ ਸੋਤਾ, ਸੈਮੂਅਲ ਸੋਨੀ ਤੇ ਸੁਰਜੀਤ ਥਾਪਰ, ਔਰ ਬੀ ਟੀਮ ਦੇ ਵਿੱਚ ਨੇ ਜਗਦੀਸ਼ ਮਸੀਹ ਗੁਰਦਾਸਪੁਰ ਤੋਂ, ਰੋਬਨ ਮਸੀਹ ਕਾਦੀਆਂ ਤੋਂ ਤੇ ਇੱਕ ਨੇ ਡਾਕਟਰ ਬਿਸ਼ਪ ਸੁਰਿੰਦਰ ਸੈਲੀ। ਛੇ ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਨੇ, ਜਿਹੜੇ ਕਹਿੰਦੇ ਕਿ ਅਸੀਂ election ਲੜਨੀ ਆ। ਔਰ ਮੈਂ ਚਾਹੁੰਦਾ ਕਿ ਬੀ ਟੀਮ ਨੂੰ ਛੱਡ ਕੇ ਅਸੀਂ ਏ ਟੀਮ ਦੇ ਉੱਪਰ ਹੀ ਆਈਏ, ਅਸੀਂ ਏ ਟੀਮ ਦੀ ਗੱਲ ਕਰੀਏ। ਔਰ ਮੈਨੂੰ ਬਹੁਤ ਸਾਰੇ ਭਰਾਵਾਂ ਦੇ ਫੋਨ ਆਏ, ਬਹੁਤ ਸਾਰੇ ਪਾਸਬਾਨਾਂ ਦੇ ਵੀ ਮੈਨੂੰ ਕਾਲ ਆਈ ਤੇ ਮੈਨੂੰ ਕਹਿ ਰਹੇ ਕਿ ਚੌਹਾਨ ਸਾਹਿਬ, ਕਿੱਦਾਂ ਦੇ ਹਾਲਾਤ ਚੱਲ ਰਹੇ ਨੇ ਤੇ ਤੁਸੀਂ ਜ਼ਿਆਦਾਤਰ ਸਾਇਲੈਂਟ ਜੋ। ਔਰ ਮੈਂ ਕਾਫੀ ਦਿਨਾਂ ਬਾਅਦ ਜਿਹੜਾ ਅੱਜ Live ਹੋ ਕੇ ਆਪਣੇ ਲੋਕਾਂ ਦੇ ਨਾਲ ਜਿਹੜੀ ਉਹ ਗੱਲਬਾਤ ਕਰ ਰਿਹਾ, ਆਪਣੇ ਕ੍ਰਿਸਚਨ ਭਰਾਵਾਂ ਦੇ ਨਾਲ ਗੱਲ ਕਰ ਰਿਹਾ, ਕ੍ਰਿਸਚਨ ਲੀਡਰਾਂ ਨਾਲ ਗੱਲ ਕਰ ਰਿਹਾ, ਪਾਸਬਾਨਾਂ ਨਾਲ ਗੱਲ ਕਰ ਰਿਹਾ, ਜਿਹੜੇ ਬਾਹਰ ਬੈਠੇ ਐਨ ਆਰ I ਭਰਾ ਨੇ ਉਹਨਾਂ ਨਾਲ ਗੱਲ ਕਰ ਰਿਹਾ। ਜਿਹੜੇ ਬੀ ਟੀਮ ਦੇ ਵਿੱਚ ਨੇ ਤੇ ਚੰਗੀ ਤਰ੍ਹਾਂ ਮੇਰੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਸੈਮੂਅਲ ਸੋਨੀ ਜੀ ਨੂੰ ਕਿੰਨਾਂ ਨੇ ਮੈਦਾਨ ਦੇ ਵਿੱਚ ਉਤਾਰਿਆ, ਸਰਜੀਤ ਥਾਪਰ ਜੀ ਨੂੰ ਕਿੰਨਾਂ ਨੇ ਮੈਦਾਨ ਦੇ ਵਿੱਚ ਉਤਾਰਿਆ ਤੇ ਤਰਸੇਮ ਸੋਤਾ ਜੀ ਕਿੰਨਾਂ ਦੀ ਸਪੋਰਟ ਦੇ ਦੁਆਰਾ ਮੈਦਾਨ ਦੇ ਵਿੱਚ ਆਏ।
ਔਰ ਮੇਰੀ ਇਹਨਾਂ ਸਾਰੇ ਭਰਾਵਾਂ ਨੂੰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਜੇ ਤੁਹਾਡੇ ਤਿੰਨਾਂ ਦੇ ਵਿੱਚੋਂ ਇੱਕ ਭਰਾ ਮੈਦਾਨ ਦੇ ਵਿੱਚ ਆਉਂਦਾ ਏ ਤੇ ਅਸੀਂ ਡਟ ਕੇ ਉਹਦੀ ਸਪੋਰਟ ਕਰਾਂਗੇ, ਡਟ ਕੇ ਮੈਦਾਨ ਦੇ ਵਿੱਚ ਡਟਾਂਗੇ, ਹਰ ਪੱਖੋਂ ਅੱਗੇ ਆਵਾਂਗੇ, ਕਿਉਂਕਿ ਅਸੀਂ ਪਹਿਲਾਂ ਵੀ ਆਏ ਆ। ਗੱਲਾਂ ਨਾਲ ਗੱਲ ਨਹੀਂ ਬਣਦੀ, ਕੰਮ ਕਰਨ ਦੇ ਨਾਲ ਗੱਲ ਬਣਦੀ ਆ। ਫੇਸਬੁੱਕ ਦੇ ਉੱਪਰ ਲੜਿਆਂ ਗੱਲ ਨਹੀਂ ਬਣਨੀ, ਮੈਦਾਨ ਵਿੱਚ ਆ ਕੇ ਲੜਨ ਦੀ ਗੱਲ ਬਣਦੀ ਆ, ਕਿਉਂਕਿ ਬਹੁਤ ਕੁਝ ਅਸੀਂ ਕਹਿ ਦਿੰਨੇ ਆ ਪਰ ਅਸੀਂ ਕਈ ਵਾਰੀ ਉਹਨਾਂ ਬੋਲਾਂ ਤੇ ਖਰੇ ਨਹੀਂ ਉਤਰ ਪਾਉਂਦੇ। ਆ ਮੈਂ ਬਹੁਤ ਸਾਰੇ ਭਰਾਵਾਂ ਨੂੰ ਸੋਸ਼ਲ ਮੀਡੀਆ ਤੇ ਦੇਖਣਾ ਕਿ ਸਵੇਰ ਆਪਣੇ ਸੈਮੂਅਲ ਸੋਨੀ ਜੀ ਦੇ ਨਾਲ ਹੁੰਦੇ ਨੇ, ਦੁਪਹਿਰਾਂ ਨੂੰ ਉਹ ਅਕਾਲੀ ਦਲ ਦੇ ਨਾਲ ਹੁੰਦੇ ਨੇ ਤੇ ਸ਼ਾਮਾਂ ਨੂੰ ਆ ਕਾਂਗਰਸ ਪਾਰਟੀ ਦੇ ਨਾਲ ਫੋਟੋਆਂ ਲੱਥੀਆਂ ਹੁੰਦੀਆਂ ਨੇ। ਜਿੱਥੇ ਵੀ ਖਲੋਣਾ, ਮੈਂ ਚਾਹੁੰਦਾ ਕਿ ਇੱਕ ਸਟੈਂਡ ਤੇ ਖਲੋਵੋ। ਤੇ ਮੇਰੀ Live ਮੈਂ ਆਪਣੇ ਜਿਹੜੇ ਸੈਮੂਅਲ ਸੋਨੀ ਜੀ ਨੇ, ਸੁਰਜੀਤ ਥਾਪਰ ਜੀ ਨੇ, ਤਰਸੇਮ ਸੋਤਾ ਜੀ ਨੇ, ਮੈਂ ਇੱਕ ਉਪਰਾਲਾ ਕਰ ਰਿਹਾ ਕਿ ਮੇਰੀ ਇਹਨਾਂ ਨੂੰ ਬੇਨਤੀ ਆ ਕਿ ਛੇ ਤਰੀਕ ਠੀਕ ਪੰਜ ਵਜੇ ਅਸੀਂ ਇਹਨਾਂ ਭਰਾਵਾਂ ਦੇ ਨਾਲ ਇੱਕ ਇਹਨਾਂ ਨੂੰ ਬਹਾਲ ਕੇ ਇੱਕ ਮੀਟਿੰਗ ਕਰਾਂਗੇ ਔਰ ਮੈਂ ਇਹਨਾਂ ਨੂੰ ਪਰਸਨਲੀ ਕਾਲ ਵੀ ਕਰਾਂਗਾ। ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿਉਂਕਿ ਮੇਰੇ ਅੰਦਰ ਕੌਮ ਪ੍ਰਤੀ ਦਰਦ ਏ। ਮੈਨੂੰ ਇੰਨਾ ਪਤਾ ਕਿਉਂਕਿ ਮੈਂ ਲਗਭਗ ਪੰਜ ਸੱਤ ਦਿਨ ਤੋਂ ਇਹ ਸਰਵੇ ਕਰ ਰਿਹਾ ਸੀ, ਗਰਾਊਂਡ ਲੈਵਲ ਤੇ ਮੈਂ ਉਹਨਾਂ ਲੋਕਾਂ ਦੇ ਕੋਲ ਪਹੁੰਚਿਆ, ਉਹਨਾਂ ਲੋਕਾਂ ਦੇ ਕੋਲ ਮੈਂ ਆਵਾਜ਼ ਸੁਣੀ। ਲੋਕ ਚਾਹੁੰਦੇ ਨੇ ਕਿ ਅਸੀਂ ਆਪਣੇ ਲੋਕਾਂ ਨੂੰ ਵੋਟ ਪਾਈਏ, ਪਰ ਲੋਕ ਦੋ ਚਿੱਤੀ ਹੋਏ ਨੇ ਕਿ ਯਾਰ ਬਹੁਤ ਸਾਰੇ ਜਿਹੜੇ ਕ੍ਰਿਸਚਨ ਨੇ ਉਹ ਮੈਦਾਨ ਦੇ ਵਿੱਚ ਨੇ ਤੇ ਅਸੀਂ ਵੋਟ ਕਿਹਨੂੰ ਪਾਈਏ। ਤੇ ਮੇਰੀ ਇਹਨਾਂ ਭਰਾਵਾਂ ਨੂੰ ਬੇਨਤੀ ਆ, ਮੈਂ Live ਵੀ ਕਹਿ ਤਾ ਵਾ ਔਰ ਮੈਂ ਇਹਨਾਂ ਨੂੰ ਕਾਲ ਵੀ ਕਰਾਂਗਾ। ਛੇ ਤਰੀਕ ਨੂੰ ਅਸੀਂ ਪਰਸਨਲੀ ਚਾਰ ਪੰਜ ਵਜੇ ਕਿਤੇ ਬੈਠ ਕੇ ਇਸ ਮੁੱਦੇ ਦੇ ਉੱਪਰ ਜਿਹੜਾ ਵਿਚਾਰ ਵਟਾਂਦਰਾ ਕਰਾਂਗੇ ਔਰ ਮੈਨੂੰ ਆਸ ਏ ਇਹ ਜ਼ਰੂਰ ਇੱਕ ਜਿਹੜਾ ਸਾਡਾ ਕ੍ਰਿਸਚਨ ਲੀਡਰ ਏ ਉਹ ਮੈਦਾਨ ਦੇ ਵਿੱਚ ਆਵੇਗਾ, ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜੇ ਅਸੀਂ ਸਾਰੇ ਮੈਦਾਨ ਦੇ ਵਿੱਚ ਆਉਂਦੇ ਆ ਤੇ ਸਾਡਾ ਬਹੁਤ ਜ਼ਿਆਦਾ ਜਲੂਸ ਨਿਕਲੇਗਾ। ਜਿੱਥੋਂ ਤੱਕ ਮੇਰਾ ਆਈਡੀਆ ਕਿ ਅਸੀਂ ਤਿੰਨ ਚਾਰ ਹਜ਼ਾਰ ਤੋਂ ਪਲੱਸ ਵੋਟ ਨਹੀਂ ਖੜ ਸਕਾਂਗੇ, ਪਰ ਜੇ ਇੱਕ ਕ੍ਰਿਸਚਨ ਮੈਦਾਨ ਦੇ ਵਿੱਚ ਆਵੇਗਾ ਤੇ ਮੈਂ ਵਿਸ਼ਵਾਸ ਦੇ ਨਾਲ ਕਹਿਣਾ ਕਿ ਬਹੁਤ ਸਾਰੇ ਭੈਣ ਭਰਾ ਤੁਹਾਨੂੰ ਵੋਟਾਂ ਵੀ ਪਾਉਣਗੇ, ਕਿਉਂਕਿ ਜ਼ਿਆਦਾਤਰ ਅਸੀਂ ਕਸੂਰ ਜਿਹੜਾ ਆਪਣੇ ਕ੍ਰਿਸਚਨ ਭਾਈਚਾਰੇ ਦਾ ਕੱਢ ਦਿੰਦੇ ਕਿ ਸਾਡਾ ਕ੍ਰਿਸਚਨ ਭਾਈਚਾਰਾ ਵੋਟ ਨਹੀਂ ਪੈਂਦਾ, ਪਰ ਬਹੁਤ ਸਾਰੀਆਂ ਸਾਡੀਆਂ ਗਲਤੀਆਂ ਹੁੰਦੀਆਂ, ਖੁਦ ਲੀਡਰਾਂ ਦੀਆਂ ਗਲਤੀਆਂ ਹੁੰਦੀਆਂ ਨੇ, ਅਸੀਂ ਆਪਣੀਆਂ ਗਲਤੀਆਂ ਕਦੇ ਸਾਹਮਣੇ ਨਹੀਂ ਲਿਆਂਦੀਆਂ। ਮੈਂ ਚਾਹੁੰਦਾ ਕਿ ਅਸੀਂ ਆਪਣੀਆਂ ਗਲਤੀਆਂ ਨੂੰ ਵੀ ਸਾਹਮਣੇ ਲੈ ਕੇ ਆਈਏ। ਔਰ ਮੇਰੀ ਦੂਜੀ ਬੇਨਤੀ, ਫੇਸਬੁੱਕ ਦੇ ਉੱਪਰ ਜਿਹੜੇ ਅਣਖਾਂ ਦੀ ਗੱਲ ਕਰਦੇ ਨਾ ਕਿ ਸੈਦ ਚੌਹਾਨ ਸਾਹਿਬ ਜੀ ਸਾਇਲੈਂਟ ਨੇ, ਦੂਜਾ ਬੰਦਾ ਸਾਇਲੈਂਟ ਨੇ, ਪਤਾ ਨਹੀਂ ਇਹਨਾਂ ਨੇ ਕੀ ਕਰਨਾ। ਮੈਂ ਤੁਹਾਨੂੰ ਚੌਹਾਨ ਸਾਹਿਬ ਦਾ ਇੱਕ ਸਟੈਂਡ ਦੱਸਦਾ। ਚੌਹਾਨ ਸਾਹਿਬ ਜਿੱਥੇ ਵੀ ਜਾਊਗਾ ਬੇਪਰਵਾਹ ਹੋ ਕੇ, ਕਿਸੇ ਦਾ ਡਰ ਕੋਈ ਨਹੀਂ, ਕਿਸੇ ਦਾ ਖਤਰਾ ਕੋਈ ਨਹੀਂ, ਜਿਹਦੇ ਵੀ ਹੱਕ ਦੇ ਵਿੱਚ ਆਵਾਂਗੇ ਡਟ ਕੇ ਮੈਦਾਨ ਦੇ ਵਿੱਚ ਆਵਾਂਗੇ, ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਚਾਹੇ ਉਹ ਸਾਡਾ ਕ੍ਰਿਸਚਨ ਭਰਾ ਹੋਵੇ। ਭਰਾਵਾਂ ਦੇ ਨਾਲ ਫਿਰ ਮੈਂ ਸਹਿਮਤ ਹਾਂ ਕਿ ਜੇ ਇੱਕ ਭਰਾ ਗੁਰਦਾਸਪੁਰ ਦੀ ਐਮਪੀ ਦੀ ਜਿਹੜੀ election ਆ, ਜੇ ਇੱਕ ਭਰਾ ਸਾਡੇ ਕਹਿਣ ਦੇ ਉੱਪਰ ਮੈਦਾਨ ਦੇ ਵਿੱਚ ਇੱਕੋ ਡਟੇਗਾ। ਅੱਜ ਕੁਰਬਾਨੀ ਦੇਣ ਦੀ ਲੋੜ ਏ। ਅੱਜ ਪਤਾ ਲੱਗੂ ਕਿ ਮਸੀਹ ਭਾਈਚਾਰੇ ਦੇ ਹੱਕ ਦੇ ਵਿੱਚ ਕਿੰਨੇ ਕੁ ਅਸੀਂ ਕੁਰਬਾਨੀਆਂ ਦਿੰਨੇ ਆ। ਅਸੀਂ ਕੁਰਬਾਨੀਆਂ ਦੀ ਗੱਲ ਤਾਂ ਸਾਰੇ ਕਰਦੇ, ਵੱਡੀਆਂ ਵੱਡੀਆਂ ਗੱਲਾਂ ਕਰਦੇ, ਅਸੀਂ ਕੁਰਬਾਨੀ ਦੇ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਪਰ ਅੱਜ ਮੈਂ ਸਮਝਦਾ ਕੁਰਬਾਨੀਆਂ ਦੇਣ ਦੀ ਲੋੜ ਏ। ਅੱਜ ਇੱਕ ਹੀ ਭਰਾ ਜਿਹੜਾ ਉਹ ਮੈਦਾਨ ਦੇ ਵਿੱਚ ਆਏ, ਸਾਡੇ ਵੱਲੋਂ ਕਿਸੇ ਭਰਾ ਤੇ ਵੀ ਸਹਿਮਤੀ ਹੋ ਜੇ, ਸੈਮੂਅਲ ਸੋਨੀ ਤੇ ਸਹਿਮਤੀ ਹੋ ਜੇ, ਅਸੀਂ ਡਟ ਕੇ ਖੜਾਂਗੇ। ਤਰਸੇਮ ਸਹੋਤਾ ਤੇ ਸਹਿਮਤੀ ਹੋ ਜੇ, ਅਸੀਂ ਡਟ ਕੇ ਖੜਾਂਗੇ। ਪਰ ਜੇ ਇਹ ਆਪੋ ਵਿੱਚ ਤਿੰਨ ਚਾਰ ਜਿਹੜੇ ਉਮੀਦਵਾਰ ਆ, ਜੇ ਸਹਿਮਤੀ, ਇਹ ਟੀਮ ਦੀ ਗੱਲ ਕਰ ਰਿਹਾ ਕਿ ਤਿੰਨ ਉਮੀਦਵਾਰ ਜੇ ਆਪੋ ਦੇ ਵਿੱਚ ਸਹਿਮਤੀ ਨਹੀਂ ਕਰਦੇ, ਪਰ ਫਿਰ ਸਾਨੂੰ ਕੋਈ ਨਾ ਕੋਈ ਸੋਚ ਵਿਚਾਰ ਕਰਨਾ ਪਏਗਾ, ਕਿਉਂਕਿ ਫਿਰ ਲੋਕ ਵੀ ਜਿਹੜੇ ਉਹ ਕੰਫਿਊਜ਼ ਹੋਣਗੇ, ਲੋਕ ਵੀ ਮੇਰੇ ਹਿਸਾਬ ਨਾਲ ਜਿਹੜੀ ਉਹ ਵੋਟ ਤੁਹਾਨੂੰ ਨਹੀਂ ਪਾਉਣਗੇ, ਕਿਉਂਕਿ ਲੋਕ ਵੀ ਸੋਚਣਗੇ, ਜੇ ਅਸੀਂ ਸੋਚਦੇ ਹਾਂ ਤੇ ਲੋਕ ਵੀ ਸੋਚਣਗੇ ਕਿ ਵੋਟ ਕਿਹਨੂੰ ਪਾਈਏ। ਫਿਰ ਇੱਥੇ ਸਾਡਾ ਜਿਹੜਾ ਪਿਆਰ ਆ ਤੇ ਸਾਡੀ ਏਕਤਾ ਨਹੀਂ ਦਰਸਾਉਂਦੀ। ਤੁਹਾਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ ਭਾਈਚਾਰੇ ਦੇ ਉੱਪਰ ਕਿੰਨੇ ਅਤਿਆਚਾਰ ਹੋਏ, ਪਾਸਬਾਨਾਂ ਦੇ ਚਰਚਾਂ ਦੇ ਵਿੱਚ ਜਾ ਕੇ ਸ਼ਰੇਆਮ ਤੋੜ ਭੰਨ ਕੀਤੀ ਗਈ, ਹਾਲੇਲੂਇਆ ਸ਼ਬਦ ਦੀ ਬੇਅਦਬੀ ਕੀਤੀ ਗਈ ਬਾਬਾ ਬਗੇਸ਼ਵਰ ਵੱਲੋਂ। ਅਣਖ ਦੀ ਗੱਲ, ਮੈਂ ਉਸੇ ਅਣਖ ਦੀ ਗੱਲ ਤੇ ਆਉਣ ਲੱਗਾ। ਬਹੁਤ ਸਾਰੇ ਫੇਸਬੁੱਕ ਦੇ ਉੱਪਰ ਅਣਖ ਦੀ ਗੱਲ ਕਰਦੇ ਆ। ਜੇ ਸਾਡੇ ਅੰਦਰ ਅਣਖ ਸੀ ਤੇ ਅਸੀਂ ਅੰਮ੍ਰਿਤਸਰ ਦੇ ਵਿੱਚ ਬਾਬੇ ਬਗੇਸ਼ਵਰ ਦੇ ਖਿਲਾਫ ਡਟ ਕੇ, ਜਿੰਨੇ ਕੌਮ ਦਾ ਦਰਦ ਰੱਖਣ ਵਾਲੇ ਬੰਦੇ ਨੇ ਡਟ ਕੇ ਮੁਕਾਬਲਾ ਕੀਤਾ। ਤਿੰਨ ਤਿੰਨ ਦਿਨ ਜਿਹੜੀ ਪੁਲਿਸ ਆ ਘਰਾਂ ਦੇ ਉੱਪਰ, ਜਿਹੜੀ ਘਰਾਂ ਦੇ ਉੱਪਰ ਰਾਤ ਦਿਨ ਰਹੀ, ਪਰ ਅਸੀਂ ਫਿਰ ਵੀ ਪਰਵਾਹ ਨਹੀਂ ਕੀਤੀ। ਇਸ ਕਰਕੇ ਦੂਜੇ ਲੋਕਾਂ ਤੋਂ ਸਾਨੂੰ ਸਿੱਖਣ ਦੀ ਲੋੜ ਏ। ਮੈਂ ਖਡੂਰ ਸਾਹਿਬ ਹਲਕੇ ਦੀ ਗੱਲ ਕਰਦਾ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਸਿਮਰਨਜੀਤ ਸਿੰਘ ਮਾਨ, ਜਿਹੜਾ ਕਿ ਐਮਪੀ ਰਹਿ ਚੁੱਕੇ ਨੇ, ਸੰਗਰੂਰ ਤੋਂ ਜਿੱਤੇ ਸੀ, ਉਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਨੇ ਆਪਣੇ ਕੈਂਡੀਡੇਟ ਨੂੰ ਮੈਦਾਨ ਦੇ ਵਿੱਚ ਉਤਾਰਿਆ ਸੀ ਤੇ ਭਾਈ ਚ ਉਹਨਾਂ ਦੇ ਸਿੱਖ ਭਾਈਚਾਰੇ ਵੱਲੋਂ ਐਲਾਨ ਹੋਇਆ ਕਿ ਅੰਮ੍ਰਿਤਪਾਲ ਜੀ ਜਿਹੜੇ ਨੇ ਜੇਲ੍ਹ ਦੇ ਵਿੱਚ ਹੀ election ਲੜਨਗੇ, ਤੇ ਸਿਮਰਨਜੀਤ ਸਿੰਘ ਮਾਨ ਨੇ ਜਿਹਨਾਂ ਨੇ ਆਪਣੇ ਉਮੀਦਵਾਰ ਨੂੰ ਖਿਲਾਰਿਆ ਸੀ ਉਹਦਾ ਨਾਮ ਜਿਹੜਾ ਵਾਪਸ ਲੈ ਲਿਆ ਤੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ ਗਏ। ਅਸੀਂ ਕੋਈ ਵੱਡੇ ਧਾਰ ਨਹੀਂ ਆ, ਅਸੀਂ ਇੰਨੀਆਂ ਵੱਡੀਆਂ ਮੱਲਾਂ ਨਹੀਂ ਮਾਰ ਲੀਆਂ ਕਿ ਜਿਹੜੇ ਅਸੀਂ ਇੱਕ ਦੂਜੇ ਤੋਂ ਨੀਵੇਂ ਨਹੀਂ ਹੋ ਸਕਦੇ। ਮੇਰੀ ਭਰਾਓ ਤੁਹਾਨੂੰ ਹੱਥ ਜੋੜ ਕੇ, ਦਿਲ ਤੋਂ ਹੱਥ ਜੋੜ ਕੇ ਬੇਨਤੀ ਆ ਕਿ ਇੱਕ ਭਰਾ ਮੈਦਾਨ ਚ ਆਵੇ। ਫਿਰ ਭਾਈਚਾਰੇ ਦਾ ਕਸੂਰ ਨਾ ਕੱਢਿਓ। ਜ਼ਿਆਦਾਤਰ ਅਸੀਂ ਕ੍ਰਿਸਚਨ ਭਾਈਚਾਰੇ ਦਾ ਕਸੂਰ ਕੱਢਦੇ ਹਾਂ ਕਿ ਕ੍ਰਿਸਚਨ ਵੋਟਾਂ ਨਹੀਂ ਪਾਉਂਦੇ, ਕ੍ਰਿਸਚਨ ਉਹ ਨਹੀਂ ਕਰਦੇ, ਪਾਸਟਰ ਆਹ ਨਹੀਂ ਕਰਦੇ, ਉਹ ਨਹੀਂ ਕਰਦੇ। ਕਿਸੇ ਦਾ ਕੋਈ ਕਸੂਰ ਨਹੀਂ ਆ, ਇਹ ਸਾਡਾ ਖੁਦ ਦਾ ਆਪਣਾ ਕਸੂਰ ਏ। ਜੇ ਇੱਕ ਭਾਈਚਾਰੇ ਦਾ ਇੱਕ ਬੰਦਾ ਗੁਰਦਾਸਪੁਰ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਆਵੇਗਾ, ਅਸੀਂ ਡਟ ਕੇ ਜਿਹੜਾ ਉਹਦੇ ਨਾਲ ਮੈਦਾਨ ਦੇ ਵਿੱਚ ਆਵਾਂਗੇ। ਹਾਂ, ਜੇ ਤੁਸੀਂ ਸਾਰੇ ਹੀ ਆਪੋ ਆਪਣੀ ਜਿੱਦ ਨੂੰ ਨਹੀਂ ਛੱਡਦੇ, ਤੁਸੀਂ ਸਾਰੇ ਕਹਿੰਦੇ ਹੋ ਕਿ ਅਸੀਂ ਐਮਪੀ ਬਣਨਾ, ਅਸੀਂ ਐਮਪੀ ਬਣਨਾ, ਤੇ ਫਿਰ ਭਾਜੀ ਸਾਨੂੰ ਸੋਚਣਾ ਪਏਗਾ, ਫਿਰ ਸਾਨੂੰ ਵਿਚਾਰ ਕਰਨਾ ਪਵੇਗਾ। ਔਰ ਮੈਂ ਇੰਨੀ ਗੱਲ ਦਾਅਵੇ ਦੇ ਨਾਲ ਕਹਿਣਾ ਕਿ ਜਿਸ ਤਰ੍ਹਾਂ ਸਾਡੇ ਭਰਾ ਪੀਟਰ ਮਸੀਹ ਚੀਦਾ ਜੀ, ਉਹ ਵੀ ਕਹਿ ਰਹੇ ਕਿ ਮੈਂ ਵੀ ਹੁਣ ਇਲੈਕਸ਼ਨ ਲੜਨੀ। ਮੈਂ ਵੀ ਉਹਨਾਂ ਨਾਲ ਗੱਲ ਕੀਤੀ ਕਿ ਭਰਾ ਛੇ ਜਾਣੇ ਤੇ ਅੱਗੇ ਆ ਤੇ ਸੱਤਵਾਂ ਤੁਸੀਂ ਵੀ ਮੈਦਾਨ ਦੇ ਵਿੱਚ ਆ ਜਾਣਾ, ਇਹ ਮੈਸੇਜ ਭਾਈਚਾਰੇ ਦੇ ਵਿੱਚ ਚੰਗਾ ਨਹੀਂ ਜਾਂਦਾ। ਪਰ ਮੈਂ ਫਿਰ ਵੀ ਉਹਨਾਂ ਦੀ ਤਾਰੀਫ ਕਰਦਾ ਵਾਂ, ਮੈਂ ਕਹਿੰਦਾ ਉਹ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਅੱਜ Live ਪਾ ਦਿੱਤਾ ਕਿ ਠੀਕ ਹੈ ਜੀ, ਮੈਂ ਇਲੈਕਸ਼ਨ ਦੇ ਵਿੱਚ ਨਹੀਂ ਆਵਾਂਗੇ। ਇਸੇ ਤਰ੍ਹਾਂ ਮੈਨੂੰ ਖੁਸ਼ੀ ਹੋਵੇਗੀ ਜਦੋਂ ਛੇ ਤਰੀਕ ਨੂੰ ਅਸੀਂ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ ਕਾਲ ਕਰਾਂਗੇ, ਅਸੀਂ ਇੱਕ ਥਾਂ ਮੀਟਿੰਗ ਕਰਾਂਗੇ, ਇੱਕੋ ਹੀ ਭਰਾ ਮੈਦਾਨ ਦੇ ਵਿੱਚ ਆਵੇਗਾ ਸਾਰਿਆਂ ਦੀ ਸਹਿਮਤੀ ਦੇ ਨਾਲ, ਚਾਹੇ ਉਹ ਸਾਡੇ ਐਨ ਆਰ ਆਈ ਭਰਾ ਹੋਣ, ਚਾਹੇ ਇੱਧਰ ਦੇ ਕੋਈ ਮਿਨਿਸਟਰੀ ਵੱਡੀ ਹੋਵੇ, ਕੋਈ ਛੋਟੀ ਹੋਵੇ, ਸਾਰਿਆਂ ਦੀ ਸਹਿਮਤੀ ਦੇ ਨਾਲ ਇੱਕ ਭਰਾ ਮੈਦਾਨ ਦੇ ਵਿੱਚ ਆਵੇਗਾ ਤੇ ਅਸੀਂ ਡਟ ਕੇ ਜ਼ੋਰ ਲਾਵਾਂਗੇ। ਮੈਨੂੰ ਇਹ ਵੀ ਪਤਾ ਕਿ ਸਾਡੇ ਜਿਹੜੇ ਭੈਣ ਭਰਾ ਨੇ ਉਹ ਜ਼ਰੂਰ ਆਪਣੇ ਭਾਈਚਾਰੇ ਨੂੰ, ਆਪਣੇ ਭਰਾ ਨੂੰ ਵੋਟਾਂ ਪਾਉਣਗੇ, ਕਿਉਂਕਿ ਉਹ ਵੀ ਚਾਹੁੰਦੇ ਨੇ, ਕਿਉਂਕਿ ਅੱਜ ਤੱਕ ਕਿਸੇ ਨੇ ਸਾਡੀ ਸਾਰ ਨਹੀਂ ਲਈ। ਆ ਸ਼ਹੀਦ, ਆਪਣੇ ਸ਼ਹੀਦ ਸਾਡੇ ਕਾਫਲ ਮਸੀਹ ਜੀ, ਕਾਫਲ ਮਸੀਹ ਕਾਹਲਵਾਂ ਪਿੰਡ ਹੈ ਜਿਨ੍ਹਾਂ ਦਾ ਹਲਕਾ ਕਾਦੀਆਂ ਦੇ ਵਿੱਚ ਸ਼ਹੀਦ ਹੋਏ ਸੀ। ਔਰ ਅੱਜ ਹੀ ਮੈਂ ਉਹਨਾਂ ਦੇ ਪਿੰਡ ਕਾਲ ਕੀਤੀ ਸੀ, ਮੈਂ ਸਰਪੰਚ ਸਾਹਿਬ ਜੀ ਨਾਲ ਗੱਲ ਕੀਤੀ ਕਿ ਕੀ ਮਾਹੌਲ ਹੈ, ਤੱਕ ਉਹ ਪਰਿਵਾਰ ਦੀ ਕੋਈ ਸਾਰ ਲਈ। ਅੱਜ ਤੱਕ ਉੱਥੇ ਕੋਈ ਨਹੀਂ ਆਇਆ ਅਜੇ ਤੱਕ ਕਿ ਜਿਹੜਾ ਸ਼ਹੀਦ ਪਰਿਵਾਰ ਨੂੰ ਜਿਹੜੀ ਰਾਸ਼ੀ ਮਿਲਣੀ ਚਾਹੀਦੀ ਸੀ ਉਹ ਵੀ ਸਰਕਾਰ ਵੱਲੋਂ ਉਹਨਾਂ ਨੂੰ ਨਹੀਂ ਮਿਲੀ। ਵਿਤਕਰਿਆਂ ਦੀ ਗੱਲ ਕਰ ਰਹੇ ਹਾਂ, ਵਿਤਕਰੇ ਬੜੇ ਨੇ। ਜੇ ਅਸੀਂ ਦੂਸਰੀ ਗੱਲ ਕਰੀਏ, ਅਸੀਂ ਖੇਡ ਪੱਖੋਂ ਗੱਲ ਕਰੀਏ ਤੇ ਸਾਡੇ ਭਰਾ ਨੇ ਹੀਰਾ ਮਸੀਹ ਦੇਵੀਦਾਸ, ਮੈਂ ਕਹਿੰਦਾ ਪ੍ਰਭੂ ਨੇ ਇੰਨੀ ਸੋਹਣੀ ਸਿਹਤ ਦਿੱਤੀ ਆ ਤੇ ਜਿਹਨੇ ਭਾਈਚਾਰੇ ਦੇ ਨਾਮ ਨੂੰ, ਕ੍ਰਿਸਚਨ ਭਾਈਚਾਰੇ ਦੇ ਨਾਮ ਨੂੰ ਰੋਸ਼ਨ ਕੀਤਾ। ਪਰ ਅੱਜ ਤੱਕ ਸਾਡਾ ਭਰਾ ਵੀ ਜਿਹੜਾ ਉੱਥੇ ਦਾ ਉੱਥੇ ਆ। ਕਾਰਨ ਕਾਰਨ ਇਹੀ ਆ ਕਿ ਉਹਦੇ ਨਾਂ ਦੇ ਮਗਰ ਹੀਰਾ ਮਸੀਹ ਲੱਗਦਾ ਹੈ। ਜੇ ਉਹੀ ਉਹਦੇ ਨਾਂ ਦੇ ਮਗਰ ਹੀਰਾ ਮਸੀਹ ਨਾ ਹੁੰਦਾ ਤੇ ਮੈਨੂੰ ਪਤਾ ਕਿ ਹੁਣ ਨੂੰ ਉਹ ਡੀਐਸਪੀ ਤੇ ਚਾਹੇ ਹੋਰ ਕਿਸੇ ਮਹਿਕਮੇ ਦੇ ਵਿੱਚ ਜਿਹੜਾ ਅਫਸਰ ਲੱਗਾ ਹੋਣਾ ਸੀ। ਮੈਂ ਵਿਤਕਰਿਆਂ ਦੀ ਗੱਲ ਕਰ ਰਿਹਾ ਔਰ ਮੈਂ ਵੀ ਚਾਹੁੰਦਾ ਕਿ ਸਾਡੇ ਭਾਈਚਾਰੇ ਦੇ ਵਿੱਚ ਸਾਡਾ ਐਮਪੀ ਬਣੇ, ਸਾਡਾ ਐਮਐਲਏ ਬਣੇ, ਤਾਂ ਜੋ ਅਸੀਂ ਸਾਡੇ ਹੱਕਾਂ ਦੀ ਕੋਈ ਗੱਲ ਕਰੇ, ਸਾਡੇ ਅਧਿਕਾਰਾਂ ਦੀ ਗੱਲ ਕਰੇ। ਔਰ ਮੇਰੀ ਫੇਰ ਭਰਾਵਾਂ ਨੂੰ ਬੇਨਤੀ, ਜਿਹੜੇ ਫੇਸਬੁੱਕ ਦੇ ਉੱਪਰ ਉਹ ਕਰ ਲੋ, ਆਹ ਕਰ ਲੋ, ਆਹ ਨਹੀਂ ਚੰਗਾ, ਉਹ ਨਹੀਂ ਚੰਗਾ, ਇਹ ਕਰਨਾ ਬੰਦ ਕਰ ਦਿਓ। ਦਿਮਾਗ ਤੋਂ ਕੰਮ ਲਓ, ਥੋੜਾ ਜਿਹਾ ਸੋਚੋ ਵਿਚਾਰੋ। ਬਹੁਤੇ ਜਜ਼ਬਾਤੀ ਹੋਣ ਦੇ ਨਾਲ ਕਦੀ ਮਸਲੇ ਹੱਲ ਨਹੀਂ ਹੋਏ।
ਜਜ਼ਬਾਤੀ ਹੋਣ ਦੇ ਨਾਲ, ਗੁੱਸੇ ਚ ਆਉਣ ਦੇ ਨਾਲ ਹਮੇਸ਼ਾ ਨੁਕਸਾਨ ਹੁੰਦੇ ਨੇ। ਸੱਜਣੋ, ਗੱਲ ਸੁਣ ਲਓ, ਨੁਕਸਾਨ ਹੁੰਦੇ ਨੇ। ਜੇ ਵਾਕਿਆ ਹੀ ਤੁਹਾਡੇ ਅੰਦਰ ਦਰਦ ਏ, ਜੇ ਵਾਕਿਆ ਹੀ ਤੁਹਾਡੇ ਅੰਦਰ ਜਨੂਨ ਘੁੰਮਦਾ ਏ ਕਿ ਸਾਡੇ ਲੋਕਾਂ ਦਾ ਕੰਮ ਹੋਣਾ ਚਾਹੀਦਾ, ਸਾਡੇ ਭਾਈਚਾਰੇ ਦਾ ਸੁਧਾਰ ਹੋਣਾ ਚਾਹੀਦਾ, ਤੇ ਆਓ ਫਿਰ ਮੇਰੇ ਭਰਾਓ, ਉਮੀਦਵਾਰੋ ਗੁਰਦਾਸਪੁਰ ਦਿਓ, ਆਓ ਫਿਰ ਸਾਰੇ ਭਰਾ ਇਕੱਠੇ ਹੋ ਕੇ ਇੱਕ ਭਰਾ ਨੂੰ ਮੈਦਾਨ ਦੇ ਵਿੱਚ ਲਿਆ ਕੇ ਅਸੀਂ ਵੱਡੀ ਜਿਹੜੀ ਗਿਣਤੀ ਦੇ ਨਾਲ, ਗੱਲ ਜਿੱਤ ਤੇ ਹਾਰ ਦੀ ਨਹੀਂ ਹੁੰਦੀ, ਗੱਲ ਖੜੋਣ ਦੀ ਤੇ ਅਣਖ ਰੱਖਣ ਦੀ ਹੁੰਦੀ ਆ ਕਿ ਅਸੀਂ ਧਨਾਢ ਬੰਦੇ ਦੇ ਸਾਹਮਣੇ ਖਲੋਤੇ ਆ। ਔਰ ਮੇਰਾ ਵਿਸ਼ਵਾਸ ਏ, ਜੇ ਗੁਰਦਾਸਪੁਰ ਦੇ ਵਿੱਚੋਂ ਇੱਕ ਹੀ ਭਰਾ ਮੈਦਾਨ ਦੇ ਵਿੱਚ ਆਉਂਦਾ ਏ ਤੇ ਬਹੁਤ ਸਾਰੀਆਂ ਜਿਹੜੀਆਂ ਵੋਟਾਂ ਇੱਥੋਂ ਤੱਕ, ਜੇ ਪ੍ਰਭੂ ਚਾਹੇ ਤਾਂ ਪ੍ਰਭੂ ਪਰਮੇਸ਼ਰ ਸਭ ਕੁਝ ਕਰ ਸਕਦਾ ਏ, ਉਹ ਜਿੱਤ ਵੀ ਪ੍ਰਾਪਤ ਕਰ ਸਕਦਾ ਏ, ਕਿਉਂਕਿ ਚਾਰ ਪੰਜ ਪਾਰਟੀਆਂ ਜਿਹੜੀਆਂ ਮੈਦਾਨ ਦੇ ਵਿੱਚ ਨੇ। ਇਸ ਕਰਕੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਸੀ, ਖਾਸ ਕਰਕੇ ਮੈਂ ਇਸੇ ਮਕਸਦ ਦੇ ਉੱਪਰ ਅੱਜ Live ਹੋਣਾ ਸੀ। ਕਾਫੀ ਦਿਨਾਂ ਤੋਂ ਮੇਰੇ ਵਿਚਾਰ ਮਨ ਦੇ ਵਿੱਚ ਆ ਰਿਹਾ ਸੀ ਕਿ ਸਾਨੂੰ ਥੋੜਾ ਜਿਹਾ ਸਮਝਦਾਰੀ ਦੇ ਨਾਲ ਚੱਲਣਾ ਚਾਹੀਦਾ ਵਾ, ਕਿਉਂਕਿ ਜੇ ਸਾਡੇ ਪੰਜ ਛੇ ਭਰਾ ਜਿਹੜੇ ਮੈਦਾਨ ਦੇ ਵਿੱਚ ਆਏ ਨੇ ਤੇ ਖਿਚੜੀ ਬਣ ਗਈ ਆ। ਕਿਉਂਕਿ ਮੈਨੂੰ ਇੱਕ ਇੱਕ ਹਫਤਾ ਹੋ ਗਿਆ, ਮੈਂ ਲਗਭਗ ਇੱਕ ਹਫਤੇ ਤੋਂ ਗਰਾਊਂਡ ਲੈਵਲ ਤੇ ਬਿਲਕੁਲ ਲੋ ਜ਼ੀਰੋ ਨੰਬਰ ਤੇ ਜਾ ਕੇ ਜਿਹੜੀ ਆ ਕੁਝ ਆਪਣੇ ਲੋਕਾਂ ਦਾ ਵਿਊ ਸੁਣਿਆ, ਔਰ ਉਹਨਾਂ ਲੋਕਾਂ ਦਾ ਵਿਊ ਸੁਣਨ ਤੋਂ ਬਾਅਦ ਮੈਂ ਅੱਜ ਤੁਹਾਡੇ ਨਾਲ Live ਹੋਇਆ ਕਿ ਸਾਡੇ ਲੋਕ ਚਾਹੁੰਦੇ ਕੀ ਆ। ਸਾਡੇ ਲੋਕ ਚਾਹੁੰਦੇ ਨੇ ਆਪਣੇ ਭੈਣ ਭਰਾ ਨੂੰ ਵੋਟ ਪਾਉਣਾ, ਪਰ ਉਹ ਇਸ ਟਾਈਮ ਕੰਫਿਊਜ਼ ਨੇ ਕਿ ਅਸੀਂ ਵੋਟ ਕਿਹਨੂੰ ਪਾਈਏ, ਅਸੀਂ ਵੋਟ ਕਿਹਨੂੰ ਪਾਈਏ, ਹੈ ਤਾਂ ਸਾਡੇ ਸਾਰੇ ਆਪਣੇ। ਇਸ ਕਰਕੇ ਇਹ ਨਾ ਹੋਏ ਤੁਹਾਡੀ ਆਪਣੀ ਜਿੱਦਬਾਜ਼ੀ ਦੇ ਕਰਕੇ ਭਾਈਚਾਰੇ ਦਾ ਲੈਵਲ ਜਿਹੜਾ ਅੱਗੇ ਨਾਲੋਂ ਵੀ ਜ਼ਿਆਦਾ ਥੱਲੇ ਜਿਹੜਾ ਉਹ ਡਿੱਗ ਜਾਵੇ। ਇਸ ਕਰਕੇ ਮੇਰੀ ਦੁਬਾਰਾ ਫੇਰ ਭਰਾਵਾਂ ਨੂੰ ਬੇਨਤੀ ਆ ਕਿ ਛੇ ਤਰੀਕ ਨੂੰ ਮੈਂ ਹੋਰ ਵੀ ਭਰਾਵਾਂ ਦੇ ਨਾਲ ਬੇਨਤੀ ਕਰਕੇ ਅਸੀਂ ਸੈਮੂਅਲ ਸੋਨੀ ਜੀ, ਸੁਰਜੀਤ ਥਾਪਰ ਜੀ, ਤਰਸੇਮ ਸੋਤਾ ਜੀ, ਇਹਨਾਂ ਦੇ ਨਾਲ ਇੱਕ ਮੀਟਿੰਗ ਕਰਨੀ ਚਾਹੁੰਦੇ ਆ। ਔਰ ਉਸ ਮੀਟਿੰਗ ਦੇ ਵਿੱਚ ਮੈਨੂੰ ਆਸ ਹੈ ਕਿ ਪ੍ਰਭੂ ਕੋਈ ਨਾ ਕੋਈ ਰਿਜ਼ਲਟ ਕੱਢੇਗਾ, ਕਿਉਂਕਿ ਅਸੀਂ ਇੱਕ ਚਿਹਰੇ ਨੂੰ ਇੱਥੇ ਦੇਖਣਾ ਚਾਹੁੰਦੇ ਆ। ਔਰ ਜਦੋਂ ਇੱਕ ਚਿਹਰਾ ਮੈਦਾਨ ਦੇ ਵਿੱਚ ਆਵੇਗਾ, ਮੇਰਾ ਵਿਸ਼ਵਾਸ ਹੈ ਕਿ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਉਹ ਪੈਣਗੀਆਂ। ਗੱਲਾਂ ਹੋਰ ਵੀ ਬਹੁਤ ਸਾਰੀਆਂ ਨੇ। ਲਾਸਟ ਵਿੱਚ ਜਿੰਨੇ ਭਰਾ Live ਮੇਰੇ ਨਾਲ ਜੁੜੇ ਨੇ, ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦਾ। ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਸੀ ਜਿਹੜੀਆਂ ਕਹਿ ਨਹੀਂ ਪਾਇਆ, ਔਰ ਜ਼ਿਆਦਾ ਮਕਸਦ ਇਹੀ ਸੀ ਕਿਉਂਕਿ election ਦਾ ਸਮਾਂ ਹੈ, ਇੱਕ ਜੂਨ ਨੂੰ ਵੋਟਾਂ ਹੋਣੀਆਂ, ਸਮਾਂ ਸਾਡੇ ਕੋਲ ਬਹੁਤ ਘੱਟ ਏ, ਕੱਲੇ ਕੱਲੇ ਪਿੰਡ ਦੇ ਵਿੱਚ ਪਹੁੰਚਣਾ ਬਹੁਤ ਔਖਾ ਹੈ। ਜੇ ਪਾਰਟੀਆਂ ਦੀ ਗੱਲ ਕਰੀਏ, ਜੇ ਸਰਕਾਰਾਂ ਦੀ ਗੱਲ ਕਰੀਏ, ਤੇ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਇਹਨਾਂ ਸਾਡੇ ਲਈ ਕਿੰਨਾ ਕੁਝ ਕੀਤਾ। ਅੱਜ ਤੱਕ ਜਿਹੜੇ ਸਾਡੇ ਰਾਈਟ ਅਧਿਕਾਰ ਨੇ, ਬਹੁਤ ਸਾਰੀਆਂ ਸਾਡੀਆਂ ਮੰਗਾਂ ਨੇ, ਉਹ ਨਹੀਂ ਹੋਈਆਂ। ਉਹਦਾ ਵੀ ਕਾਰਨ ਇਹੀ ਆ ਕਿ ਅੱਜ ਤੱਕ ਅਸੀਂ ਸੰਘਰਸ਼ੀ ਸੰਘਰਸ਼ ਦੇ ਰਾਹ ਤੇ ਨਹੀਂ ਚੱਲ ਪਾਏ। ਅੱਜ ਤੱਕ ਅਸੀਂ ਵੱਡਾ ਦਬਦਬਾ ਇਹਨਾਂ ਸਰਕਾਰਾਂ ਦੇ ਉੱਪਰ ਪਾ ਨਹੀਂ ਪਾਏ ਕਿ ਅਸੀਂ ਸਾਰੇ ਭਾਈਚਾਰੇ ਦੇ ਲੋਕ ਇਕੱਠੇ ਹੋ ਕੇ ਇੱਕ ਵਧੀਆ ਇਹਨਾਂ ਦੇ ਉੱਪਰ ਆਪਣਾ ਦਬਦਬਾ ਬਣਾ ਸਕੀਏ, ਜਿਹਦੇ ਕਰਕੇ ਸਾਡੇ ਲੋਕਾਂ ਦਾ ਜਿਹੜਾ ਉਹ ਵਧੀਆ ਰੈਪੋ ਬਣੇ। ਇਸ ਕਰਕੇ ਮੇਰੀ ਲਾਸਟ ਵਿੱਚ ਫੇਰ ਸਾਰਿਆਂ ਨੂੰ ਬੇਨਤੀ ਆ ਕਿ ਇਸ ਮੇਰੇ ਮੈਸੇਜ ਦੇ ਨਾਲ ਜਿੰਨੇ ਵੀ ਭਰਾ ਸਹਿਮਤ ਨੇ, ਜਰੂਰ ਮੈਨੂੰ ਕਮੈਂਟ ਦੇ ਵਿੱਚ ਦੱਸਿਓ। ਮੈਂ ਚਾਹੁੰਦਾ ਕਿ ਜਿਹੜੀ ਇਹ election ਆ, ਉਹਦੇ ਵਿੱਚ ਸਾਡਾ ਇੱਕੋ ਹੀ ਕ੍ਰਿਸਚਨ ਭਰਾ ਖਲੋਵੇ ਤੇ ਵੋਟਾਂ ਬਹੁਤ ਪੈਣਗੀਆਂ। ਇਹ ਮੇਰਾ ਦਿਲੀ ਵਿਸ਼ਵਾਸ ਹੈ ਕਿ ਬਹੁਤ ਜ਼ਿਆਦਾ ਵੋਟਾਂ ਪੈਣਗੀਆਂ। ਪਰ ਜੇ ਤੁਸੀਂ ਆਪਣੀ ਜਿੱਦ ਦੇ ਕਰਕੇ ਇੱਕ ਜਣਾ ਨਾ ਮੈਦਾਨ ਦੇ ਵਿੱਚ ਆਇਆ ਤੇ ਸਾਡੀਆਂ ਵੋਟਾਂ ਦਾ ਬਹੁਤ ਨੁਕਸਾਨ ਹੋਵੇਗਾ। ਮੈਂ ਕਹਿਣਾ ਨਹੀਂ, ਪਰ ਮੈਂ ਕਹਿ ਦਿੰਦਾ ਕਿ ਅਸੀਂ ਪੰਜ ਹਜ਼ਾਰ ਤੋਂ ਪਲੱਸ ਨਹੀਂ ਜਾਵਾਂਗੇ, ਥੱਲੇ ਥੱਲੇ ਗੋਲ ਹੋ ਜਾਵਾਂਗੇ। ਇਸ ਕਰਕੇ ਅੱਜ ਦੇ ਦਿਨ ਦਾ ਮੈਂ ਸਰਵਾ ਦੱਸ ਰਿਹਾ, ਔਰ ਜੇ ਮੈਨੂੰ ਆਸ ਹੈ ਕਿ ਜੇ ਇੱਕ ਭਰਾ ਸਾਡਾ ਮੈਦਾਨ ਦੇ ਵਿੱਚ ਆਵੇ ਤੇ ਅਸੀਂ ਸਾਰੇ ਹੀ ਤਨੋਂ ਮਨੋਂ ਇਕੱਠੇ ਹੋ ਕੇ, ਜਿੱਦਾਂ ਸਾਡੇ ਬਾਹਰਲੇ ਐਨ ਆਰ I ਭਰਾ ਨੇ, ਇਧਰੋਂ ਸਾਡੇ ਭਰਾ ਨੇ, ਜਿੰਨੇ ਸਾਡੇ ਕ੍ਰਿਸਚਨ ਲੀਡਰ ਨੇ, ਸਾਰੇ ਹੀ ਮਦਦ ਕਰਨ ਦੇ ਲਈ ਤਿਆਰ ਆ। ਬੇਸ਼ੱਕ ਉਹ ਪਾਰਟੀਆਂ ਦੇ ਵਿੱਚ ਨੇ, ਉਹ ਵੀ ਮਦਦ ਕਰਨ ਦੇ ਲਈ ਤਿਆਰ ਆ। ਬਸ ਉਹ ਇਹ ਚਾਹੁੰਦੇ ਕਿ ਚਿਹਰਾ ਇੱਕ ਆਵੇ, ਚਿਹਰਾ ਨਵਾਂ ਹੋ ਜੇ, ਚਿਹਰਾ ਪੁਰਾਣਾ ਹੋ ਜੇ, ਆਪਾਂ ਇਹ ਨਹੀਂ ਹੁਣ ਵਿਚਾਰ ਕਰਨੇ। ਸਾਨੂੰ ਪੁੱਛਿਆ ਨਹੀਂ, ਆਪਾਂ ਇਹ ਵਿਚਾਰ ਨਹੀਂ ਕਰਨੇ। ਅਸੀਂ ਇਹ ਨਹੀਂ ਵੇਖਣਾ ਕਿ ਉਹਨੂੰ ਜਾਣਦੇ ਨਹੀਂ ਲੋਕ, ਅਸੀਂ ਇਹ ਨਹੀਂ ਵਿਚਾਰ ਕਰਨਾ। ਚਿਹਰਾ ਪੁਰਾਣਾ ਅਸੀਂ ਇਹ ਨਹੀਂ ਵੇਖਣਾ, ਚਿਹਰਾ ਨਵਾਂ ਅਸੀਂ ਇਹ ਨਹੀਂ ਵੇਖਣਾ। ਸਿਰਫ ਅਸੀਂ ਇਹ ਵੇਖਣਾ ਕਿ ਸਾਡੇ ਜਿਹੜੇ ਭਾਈਚਾਰੇ ਦੀ ਆ, ਸਾਡੇ ਲੋਕਾਂ ਦੀਆਂ, ਕਿਉਂਕਿ ਵੋਟਾਂ ਦੇ ਉੱਪਰ ਹੀ ਵੈਲਿਊ ਹੁੰਦੀ ਆ, ਸਾਡੀਆਂ ਬਹੁਤ ਜ਼ਿਆਦਾ ਵੋਟਾਂ ਨਿਕਲਣ, ਜਿਹਦੇ ਕਰਕੇ ਸਾਡਾ ਦਬਦਬਾ ਬਣੇ। ਫੇਰ ਲਾਸਟ ਦੇ ਵਿੱਚ ਮੈਂ ਇਹੋ ਹੀ ਬੇਨਤੀ ਕਰਨ ਲੱਗਾ ਕਿ ਜੇ ਸਾਡੇ ਭਰਾਵਾਂ ਦੀ ਯੂਨਿਟੀ ਨਹੀਂ ਬਣਦੀ, ਇੱਕ ਜਣਾ ਮੈਦਾਨ 'ਚ ਨਹੀਂ ਆਉਂਦਾ, ਫਿਰ ਅਸੀਂ ਜਰਾ ਸੋਚਣ ਤੇ ਮਜਬੂਰ ਹੋਵਾਂਗੇ। ਇੰਨਾ ਕੁਝ ਬੋਲਦਾ, ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜੈ ਮਸੀਹ ਦੀ।